ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਅੱਜ ਆਪਾਂ ਨਾ straight ਸਲਵਾਰ ਜਿਹੜੀ ਆ ਉਹ ਰੈਡੀ ਕਰਾਂਗੇ, ਠੀਕ ਹੈ ਜੀ। ਆਹ ਦੇਖੋ ਜੀ, ਇਸ ਤਰ੍ਹਾਂ ਅਸੀਂ ਇਹਦੇ ਤੇ ਨਾ ਵਰਕ ਸੀਗਾ, ਸੋ ਇਸ ਕਰਕੇ straight ਸਲਵਾਰ ਹੀ ਬਣਨੀ ਸੀਗੀ। ਤੇ ਉਹ ਕਹਿੰਦੇ ਜ਼ਿਆਦਾ ਮੈਨੂੰ ਫੇਰ ਵੀ ਨਹੀਂ ਚਾਹੀਦਾ, ਸੋ ਆਪਾਂ ਬਿਲਕੁਲ ਸਿੰਪਲ ਬਿਨਾਂ ਮਿਆਨੀ ਤੋਂ ਇਹ ਬਣੀ ਆ, ਠੀਕ ਆ। ਨੀਚੋਂ ਅਸੀਂ ਜਿੰਨਾ ਪੌਂਚਾ ਚਾਹੀਦਾ ਉਹ ਰੱਖਣ ਤੋਂ ਬਾਅਦ ਜਿਹੜੀ ਆ ਉਹ ਲੈਂਥ ਰੱਖ ਲੈਣੀ ਆ, ਠੀਕ ਹੈ ਜੀ। ਉਸ ਤੋਂ ਬਾਅਦ ਜਿਹੜਾ ਸਾਈਡ ਵਾਲੀ ਸੀਣ ਕਈ ਵਾਰ ਨਾ ਚੱਕੀ ਜਾਂਦੀ ਹੈ, ਇਸ ਕਰਕੇ ਨਾ ਅਸੀਂ 2 ਇੰਚ ਨਾ ਸਾਈਡ ਤੋਂ ਅਸੀਂ ਜਿਹੜਾ ਵਾ ਆਸਣ ਵਾਲੀ ਸਾਈਡ ਤੋਂ ਵੱਧ ਰੱਖ ਲੈਣਾ ਵਾ, ਠੀਕ ਆ। ਉਹਦੇ ਤੋਂ ਬਾਅਦ ਜੀ ਬੈਲਟ ਛੱਡ ਕੇ ਤੇ ਬਾਕੀ ਅਸੀਂ ਜਿਹੜਾ ਵਾ ਉਹਦੀ ਆਸਣ ਦੀ ਸੀਣ ਨਿਸ਼ਾਨ ਲਗਾ ਕੇ ਤੇ ਇਹਨੂੰ ਜਿਹੜਾ ਅਸੀਂ ਆ ਕਟਿੰਗ ਕਰ ਲੈਣਾ। ਇਸ ਤਰ੍ਹਾਂ ਕਟਿੰਗ ਕਰ ਲਓ। ਉਹਦੇ ਤੋਂ ਬਾਅਦ ਅਸੀਂ ਬੈਲਟ ਬਣਾਉਣੀ ਆ, ਠੀਕ ਹੈ। ਬੈਲਟ ਜਿੰਨੀ ਵੀ ਹੁੰਦੀ ਆ ਉਸ ਅਕੋਰਡਿੰਗਲੀ, ਜੋ ਨੋਰਮਲ ਬੈਲਟ ਅਸੀਂ ਸਲਵਾਰ 'ਚ ਬਣਾਈ ਦੀ ਉਨੀ ਹੀ ਬੈਲਟ ਇਹਦੇ ਵਿੱਚ ਪੈਣੀ ਆ। ਸੋ ਜੇਕਰ ਤੁਸੀਂ ਅਜੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਮੇਰੀ ਵੀਡੀਓਜ਼ ਦੇਖ ਰਹੇ ਹੋ, ਤੁਹਾਨੂੰ ਵਧੀਆ ਲੱਗ ਰਹੀਆਂ, ਤੇ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਨੂੰ ਵੀ ਜ਼ਰੂਰ ਹਿੱਟ ਕਰੋ ਤਾਂ ਕਿ ਜਦੋਂ ਵੀ ਮੈਂ ਨਵੀਂ ਵੀਡੀਓ ਪਾਵਾਂ ਤਾਂ ਤੁਹਾਨੂੰ ਨੋਟੀਫਿਕੇਸ਼ਨ ਜ਼ਰੂਰ ਮਿਲ ਜਾਵੇ, ਠੀਕ ਹੈ ਜੀ। ਸੋ ਇਸ ਤਰ੍ਹਾਂ ਕਰਕੇ ਅਸੀਂ ਇਹਨਾਂ ਦੀ ਨਾ ਬੈਲਟ ਵੀ ਤਿਆਰ ਕਰ ਲੈਣੀ ਆ। ਬਹੁਤ ਹੀ ਈਜ਼ੀ ਤਰੀਕੇ ਨਾਲ ਕੱਟੀ ਜਾਂਦੀ ਆ, ਕੋਈ ਇਹਦੇ ਵਿੱਚ ਔਖਾ ਨਹੀਂ ਹੈਗਾ। ਤੇ ਜਿਹੜੀ ਵੀ ਤੁਹਾਨੂੰ ਮੈਂ ਵੀਡੀਓ ਦਿਖਾਉਂਗੀ ਉਹ ਬਿਲਕੁਲ ਸੌਖੇ ਤਰੀਕੇ ਨਾਲ ਮਤਲਬ ਬਣਾਈ ਹੋਊਗੀ ਤੇ ਬੜੇ ਆਰਾਮ ਨਾਲ ਤੁਸੀਂ। ਸੋ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਸਬਸਕ੍ਰਾਈਬ ਜ਼ਰੂਰ ਕਰ।